ਕਬੀਰ ਮੇਰੀ ਜਾਤਿ ਕਉ ਸਭ ਕੋ ਹਸਨੇਹਾਰ, ਬਲਿਹਾਰੀ ਇਸ ਜਾਤਿ ਕਉ ਜਿਹ ਜਪਿਓ ਸਿਰਜਨਹਾਰ। ਕਬੀਰ ਜੀ ਨੇ ਇਸ ਸ਼ਲੋਕ ਦੇ ਵਿੱਚ ਜਾਤ ਦਾ ਜ਼ਿਕਰ ਕੀਤਾ ਹੈ। ਸਿੱਖੀ ਦੇ ਵਿੱਚ, ਗੁਰਮਤਿ ਦੇ ਵਿੱਚ ਜਾਤ ਪਾਤ, ਰੰਗ, ਨਸਲ ਦਾ ਕੋਈ ਵੀ ਭੇਦ ਭਾਵ ਨਹੀਂ ਹੈ। ਇੱਥੇ ਜਾਤ ਦੇ ਸਾਨੂੰ ਅੰਤਰੀਵ ਭਾਵ ਸਮਝਣੇ ਪੈਣਗੇ। ਗੁਰਬਾਣੀ ਵਿੱਚ ਇਵੇਂ ਇਸ ਦੀ ਵਿਆਖਿਆ ਹੁੰਦੀ ਹੈ: ਲੱਭ ਕੁੱਤਾ ਕੂੜ ਚੂਹੜਾ ਠੱਗ ਖਾਧਾ ਮੁਰਦਾਰ। ਕੂੜ ਚੂਹੜਾ ਭਾਵ ਕਿ ਜਿਸ ਦੇ ਜੀਵਨ ਦੇ ਵਿੱਚ ਝੂਠ ਹੈ, ਮੰਦੇ ਖਿਆਲ ਹਨ, ਬੁਰੇ ਵਿਚਾਰ ਹਨ, ਉਹ ਛੋਟੀ ਜਾਤ ਨਾਲ ਸੰਬੰਧ ਰੱਖਦਾ ਹੈ। ਭਾਵ ਕਿ ਉਸ ਦੀ ਜੀਵਨੀ ਨੀਵੀਂ ਹੈ, ਉਹ ਨੀਵੇਂ ਪੱਧਰ ਤੇ ਜੀ ਰਿਹਾ ਹੈ। ਜਿਸ ਦੇ ਵਿਚਾਰ ਚੰਗੇ ਹਨ, ਖਿਆਲ ਚੰਗੇ ਹਨ, ਕਰਮ ਚੰਗੇ ਹਨ, ਉਹ ਉੱਚੀ ਅਵਸਥਾ ਨੂੰ ਪ੍ਰਾਪਤ ਕਰਦਾ ਹੈ, ਉਸ ਦੀ ਜਾਤ ਉੱਚੀ ਹੈ। ਸੋ ਇਸ ਦੇ ਇਵੇਂ ਭਾਵ ਅਸੀਂ ਲੈਣੇ ਹਨ। ਕਬੀਰ ਮੇਰੀ ਜਾਤਿ ਕਉ ਸਭ ਕੋ ਹਸਨੇਹਾਰ। ਕਬੀਰ ਜੀ ਸਾਨੂੰ ਸਮਝਾਉਂਦੇ ਹਨ ਕਿ ਮੈਂ ਹੁਣ ਰੱਬੀ ਗਿਆਨ ਪ੍ਰਾਪਤ ਕਰਕੇ, ਸਤਿਗੁਰ ਦੇ ਦੱਸੇ ਮਾਰਗ ਤੇ ਚੱਲ ਕੇ, ਸ਼ੁਭ ਗੁਣਾਂ ਨੂੰ ਧਾਰਨ ਕਰਕੇ ਇੱਕ ਐਸੀ ਜਾਤ, ਐਸੀ ਅਵਸਥਾ ਮੈਨੂੰ ਪ੍ਰਾਪਤ ਹੋ ਗਈ ਹੈ, ਜਿਸ ਅਵਸਥਾ ਨੂੰ ਪ੍ਰਾਪਤ ਕਰਨ ਤੋਂ ਬਾਅਦ ਹੁਣ ਮੈਂ ਸ਼ੁਭ ਗੁਣ ਪ੍ਰਗਟ ਕਰਦਾ ਹਾਂ। ਭਾਵ ਕਿ ਮੇਰੇ ਕਰਮ ਚੰਗੇ ਹੋ ਗਏ ਹਨ, ਮੇਰੇ ਖਿਆਲ ਚੰਗੇ ਹੋ ਗਏ ਹਨ, ਹੁਣ ਮੈਂ ਵਿਕਾਰਾਂ ਤੋਂ ਬਚ ਗਿਆ ਹਾਂ, ਮੈਂ ਉੱਚੀ ਅਵਸਥਾ ਪ੍ਰਾਪਤ ਕਰ ਲਈ ਹੈ, ਉੱਚੀ ਜਾਤ ਪ੍ਰਾਪਤ ਕਰ ਲਈ ਹੈ। ਫਿਰ ਉਸ ਉੱਚੀ ਅਵਸਥਾ ਕਰਕੇ, ਉੱਚੀ ਜਾਤ ਕਰਕੇ ਜਦੋਂ ਮੇਰੇ ਮਨ ਨੇ RAM ਨਾਮ ਭਾਵ ਕਿ ਚੰਗੇ ਗੁਣ ਧਾਰਨ ਕਰ ਲਏ, ਫਿਰ ਮੈਂ ਉੱਚੀ ਜਾਤ ਭਾਵ ਕਿ ਉੱਚੀ ਮੱਤ ਪ੍ਰਾਪਤ ਕਰ ਲਈ। ਫਿਰ ਕੀ ਹੋਇਆ? ਉੱਚੀ ਮੱਤ ਪ੍ਰਾਪਤ ਕਰਨ ਤੋਂ ਬਾਅਦ ਮੇਰੇ ਇੰਦਰੇ, ਗਿਆਨ ਇੰਦਰੇ, ਕਰਮ ਇੰਦਰੇ, ਮੇਰਾ ਮਨ ਜਿਹੜਾ ਪਹਿਲਾਂ ਵਿਕਾਰਾਂ ਵਿੱਚ ਗ੍ਰਸਤ ਸੀ, ਉਹ ਫਿਰ ਹੁਣ ਰਾਜੀ ਹੋ ਗਿਆ, ਉਸ ਵਿੱਚ ਸੁੱਖ ਪੈਦਾ ਹੋ ਗਿਆ, ਉਸ ਵਿੱਚ ਆਨੰਦ ਪੈਦਾ ਹੋ ਗਿਆ। ਉਹ ਫਿਰ ਹੁਣ ਹੱਸ ਰਿਹਾ ਹੈ, ਖੁਸ਼ੀ ਮਾਣ ਰਿਹਾ ਹੈ, ਆਨੰਦ ਲੈ ਰਿਹਾ ਹੈ। ਭਾਵ ਕਿ ਜਦੋਂ ਮੈਂ ਉੱਚੀ ਅਵਸਥਾ ਪ੍ਰਾਪਤ ਕਰ ਲਈ RAM ਨਾਮ ਗੁਣ ਗਾ ਕੇ, ਫਿਰ ਮੇਰੇ ਇੰਦਰੇ, ਗਿਆਨ ਇੰਦਰੇ, ਕਰਮ ਇੰਦਰੇ ਹੱਸ ਰਹੇ ਹਨ, ਭਾਵ ਕਿ ਖੁਸ਼ੀ ਮਹਿਸੂਸ ਕਰ ਰਹੇ ਹਨ, ਆਨੰਦ ਵਿੱਚ ਹਨ। ਬਲਿਹਾਰੀ ਇਸ ਜਾਤ ਕਉ ਜਿਹ ਜਪਿਓ ਸਿਰਜਨਹਾਰ। ਕਬੀਰ ਜੀ ਸਮਝਾਉਂਦੇ ਹਨ, ਇਹ ਜਾਤ ਭਾਵ ਕਿ ਇਹ ਅਵਸਥਾ, ਉੱਚੀ ਅਵਸਥਾ, ਸ਼ੁਭ ਗੁਣਾਂ ਵਾਲੀ ਅਵਸਥਾ ਤੋਂ ਮੈਂ ਬਲਿਹਾਰ ਜਾਂਦਾ ਹਾਂ, ਕੁਰਬਾਨ ਜਾਂਦਾ ਹਾਂ।
ਜਿਸ ਨੇ ਉਸ ਸਿਰਜਣਹਾਰ ਨੂੰ, ਉਸ ਕਰਤੇ ਨੂੰ ਪਛਾਣ ਲਿਆ, ਜਾਣ ਲਿਆ, ਰੱਬੀ ਗੁਣਾਂ ਦਾ ਮੈਂ ਧਾਰਨੀ ਬਣ ਗਿਆ। ਭਾਵ ਕਿ ਕਬੀਰ ਜੀ ਇਸ ਸ਼ਲੋਕ ਅੰਦਰ ਸਮਝਾਉਂਦੇ ਹਨ ਕਿ ਜੇਕਰ ਅਸੀਂ ਆਪਣੇ ਜੀਵਨ ਵਿੱਚ ਚੰਗੇ ਗੁਣ ਪ੍ਰਾਪਤ ਕਰਦੇ ਹਾਂ, ਰੱਬੀ ਗੁਣਾਂ ਦੇ ਧਾਰਨੀ ਬਣਦੇ ਹਾਂ, ਸ਼ੁਭ ਗੁਣਾਂ ਦੇ ਧਾਰਨੀ ਬਣਦੇ ਹਾਂ, ਫਿਰ ਅਸੀਂ ਉੱਚੀ ਅਵਸਥਾ, ਉੱਚੀ ਜਾਤ ਨੂੰ ਪ੍ਰਾਪਤ ਕਰ ਲਵਾਂਗੇ। ਫਿਰ ਮੇਰੇ ਗਿਆਨ ਇੰਦਰੇ, ਕਰਮ ਇੰਦਰੇ ਹੱਸਣਗੇ, ਭਾਵ ਕਿ ਖੁਸ਼ੀ ਮਹਿਸੂਸ ਕਰਨਗੇ, ਆਨੰਦ ਵਿੱਚ ਆ ਜਾਣਗੇ, ਖੇੜੇ ਵਿੱਚ ਆ ਜਾਣਗੇ, ਸੰਤੋਖ ਵਿੱਚ ਆ ਜਾਣਗੇ, ਸੁੱਖ ਵਿਸਰਾਮ ਹੋ ਜਾਏਗਾ। ਬਲਿਹਾਰੀ ਇਸ ਜਾਤ ਕੋ, ਭਾਵ ਕਿ ਫਿਰ ਮੈਂ ਇਸ ਅਵਸਥਾ ਤੋਂ ਬਲਿਹਾਰੀ ਜਾਵਾਂਗਾ।